ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਸੋ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਆਪਾਂ ਘੈਂਟ ਹੀ ਘੈਂਟ ਆ। ਤੁਹਾਨੂੰ ਜਿੱਦਾਂ ਕਿ ਪਤਾ ਕਿ ਆਪਣੇ vanshika ਆਈ ਹੋਈ ਸੀਗੀ 15 ਦਿਨ ਤੋਂ ਹੈ ਨਾ ਰਹਿਣ, ਤੇ ਉਹ ਜਿੱਦਾਂ ਅੱਜ ਵਾਪਸ ਗਈ ਆ, ਉਹਨੂੰ ਆਪਾਂ airport 'ਤੇ ਛੱਡ ਕੇ ਆਏ ਆ। ਤੇ ਉਹ ਤੋਂ ਪਹਿਲਾਂ ਆਪਾਂ ਗਏ ਸੀ ਸਮਰਾਲੇ ਪੰਡਿਤ ਬੇਕਰੀ 'ਤੇ ਹੈ ਨਾ। ਉੱਥੇ ਦਾ ਫੂਡ ਬਹੁਤ ਵਧੀਆ ਲੱਗਦਾ, ਫੂਡ ਔਰ ਕੇਕ ਬੈਸਟ ਨੇ ਉੱਥੇ ਦੇ। ਉਹ ਬੇਕਰੀ ਜਾਣੀ ਬੈਸਟ ਆਪਣੇ ਇੱਧਰ ਏਰੀਏ ਦੀ ਹੈ ਨਾ। ਤੇ ਉਹ ਵਲੌਗ ਹੈ ਇਹ ਦੋਨੇ, ਮਤਲਬ ਦੋਨੇ ਚੀਜ਼ਾਂ ਮਿਕਸ ਨੇ ਇਹਦੇ ਵਿੱਚ, ਉਹਨੂੰ ਛੱਡ ਕੇ ਆਉਣ ਦੀ ਹੈ ਤੇ ਕੱਲ੍ਹ ਜਿਹੜਾ ਬੇਕਰੀ ਗਏ ਸੀ ਉਹ। ਬਸ ਇੱਦਾਂ ਹੀ ਅੱਜ ਉਹਨੂੰ ਛੱਡ ਕੇ ਆਏ ਆ, ਮਨ ਜਿਹਾ ਨਹੀਂ ਲੱਗ ਰਿਹਾ ਕਿਉਂਕਿ ਇਕੱਲੇ ਇਕੱਲੇ ਆ। ਇਹ ਵੀ ਨਹੀਂ ਘਰੇ ਹੈਗੇ, ਇਹ ਗਏ ਹੋਏ ਨੇ ਟ੍ਰਿਪ 'ਤੇ ਆਪਦੇ ਦੋਸਤਾਂ ਨਾਲ, ਤਾਂ ਥੋੜ੍ਹਾ ਹੋ ਜਾਂਦਾ। ਹੁਣ ਘਰ ਹੋਰ ਵੀ ਖਾਲੀ ਖਾਲੀ ਲੱਗ ਰਿਹਾ, ਮਿਸ ਕਰ ਰਹੇ ਹਾਂ ਹੁਣ ਜ਼ਿਆਦਾ, ਕਿਉਂਕਿ ਪਹਿਲਾਂ ਉਹਦੇ ਕਰਕੇ ਥੋੜ੍ਹੀ ਰੌਣਕ ਲੱਗੀ ਹੋਈ ਸੀਗੀ ਘਰ 'ਚ, ਗੱਲਾਂ ਬਾਤਾਂ ਮਾਰਦੇ ਫਿਰੀ ਜਾਂਦੇ ਸੀ। ਇਕੱਲਿਆਂ ਦਾ ਵੈਸੇ ਵੀ ਮਨ ਨਹੀਂ ਲੱਗਦਾ ਹੈਗਾ, ਜਦੋਂ ਬੱਚਾ ਹੁੰਦਾ ਘਰ 'ਚ ਫਿਰ ਥੋੜ੍ਹਾ ਜ਼ਿਆਦਾ ਵਧੀਆ ਲੱਗਦਾ। ਚਲੋ ਬਣੇ ਰਹੋ ਇਸ ਵਲੌਗ ਨਾਲ ਐਂਡ ਤੱਕ, ਤੇ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਕਮੈਂਟ ਜ਼ਰੂਰ ਕਰ ਦਿਆ ਕਰੋ ਪਿਆਰੇ ਪਿਆਰੇ ਆਪਣੇ।
ਵਲੌਗ में
ਵਲੌਗ ਬਣ ਰਿਹਾ ਆਲਰੇਡੀ। ਕਿੱਥੇ ਜਾ ਰਹੇ ਆ, ਕੀ ਕਰਨ ਜਾ ਰਹੇ ਆ?
ਜਾ ਰਹੇ ਹਾਂ ਪੰਡਿਤ ਬ੍ਰਦਰਸ ਤੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅਰੇ ਉਹਨਾਂ ਨੇ
ਹਾਂ, ਉਹਨਾਂ ਵੱਲੋਂ ਮੈਂ ਕਿਹਾ ਨਾ ਤੈਨੂੰ ਵੀ ਸਤਿ ਸ਼੍ਰੀ ਅਕਾਲ।
ਤੇ ਅਸੀਂ ਚੱਲੇ ਹਾਂ ਪੰਡਿਤ ਬ੍ਰਦਰਸ ਤੇ ਖਾਣ ਵਾਸਤੇ।
ਸਮਰਾਲੇ ਦੀ ਸਭ ਤੋਂ ਫੇਮਸ ਬੇਕਰੀ ਆ ਪੰਡਿਤ ਬ੍ਰਦਰ। ਮਤਲਬ ਆਲਮੋਸਟ ਆਪਣੇ ਘਰ 'ਚ ਜਿੰਨੇ ਵੀ ਬਰਥਡੇਸ ਤੇ ਕੇਕ ਆਉਂਦੇ, ਐਨੀਵਰਸਰੀ ਤੇ ਆਉਂਦੇ, ਉੱਥੋਂ ਹੀ ਆਉਂਦੇ ਨੇ। ਤੇ ਆਪਣੀ ਫੇਵਰੇਟ ਆ ਉਹ।
ਤੇ ਨਾਲੇ ਟੇਸਟ ਵੀ ਆਪਾਂ ਬਤਾਵਾਂਗੇ।
ਆਪਾਂ ਉੱਥੇ ਆ ਕੇ ਫੂਡ ਟੇਸਟ ਕਰਾਂਗੇ ਤੇ ਤੁਹਾਨੂੰ ਵੀ ਦੱਸਾਂਗੇ ਕਿਹੜਾ ਫੂਡ ਆਪਾਂ ਨੂੰ ਜ਼ਿਆਦਾ ਵਧੀਆ ਲੱਗਦਾ, ਤੇ ਉੱਥੇ ਜਾ ਕੇ ਮਿਲਦੇ ਹਾਂ ਤੁਹਾਨੂੰ।
ਯਾਰ ਕੋਕ ਦੇ ਦਿਓ ਛੋਟੀ।
ਪੈ ਜਾਓ ਟੁੱਟ ਕੇ, ਪੈ ਜਾਓ, ਪੈ ਜਾਓ।
वो तो चला हमारे तो हमारे लिए बच्चे।
ਕੀ ਰਿਵਿਊ ਆ ਤੇਰਾ? ਮਸਤ।
वर्थ it एकदम।
ਫੂਡ ਸੱਚੀ ਘੈਂਟ ਆ ਵੀ ਇੱਥੇ ਦਾ, ਟਰਾਈ ਕਰਿਓ।
ਹੈਵੀ ਵੀ ਹੈ।
ਹਾਂਜੀ।
ਵਧੀਆ ਡਿਸੀਜਨ ਹੁੰਦੀ।
ਕਿਵੇਂ ਲੱਗੇ?
बनाओ इसमें, अरे इसमें बनाओ। खाई दिया।
ਕਿਵੇਂ ਆ ਵੀ?
टेस्टी है। खा रही हूँ।
ਠੂਸ।
चटनी लॉलीपॉप जैसी है ना।
ਇਹ ਸਾਡਾ ਕਾਕਾ ਚੱਲਿਆ ਵਾਪਸ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਚੱਲੀ ਹਾਂ ਵਾਪਸ ਮੁੜ ਕੇ।
ਹਾਂ।
ਫਿਰ ਆਉਣਾ ਮੈਂ 4 ਸਾਲ ਬਾਅਦ।
4 ਸਾਲ ਬਾਅਦ ਆਉਣਾ ਹੁਣ ਇਹਨੇ।
ਆਉਣਾ ਪਰ।
ਆਉਣਾ ਪਰ।
ਆਉਣਾ ਜ਼ਰੂਰ ਹੈ।
ਕਿਵੇਂ ਰਿਹਾ ਤੇਰਾ ਐਕਸਪੀਰੀਅੰਸ?
ਬਹੁਤ ਵਧੀਆ।
ਵਧੀਆ ਰਿਹਾ?
ਪੰਜਾਬ ਇੱਕਦਮ Punjab ਇੱਕਦਮ ਸੋਹਣੀ ਜਗ੍ਹਾ ਹੈ।
Turn left.
ਐਕਚੁਅਲੀ ਮੁੰਬਈ ਤੋਂ ਬਹੁਤ ਬੈਟਰ ਨੇ।
ਇੱਥੇ ਦਾ ਐਨਵਾਇਰਮੈਂਟ ਵਧੀਆ।
ਹਾਂ, ਬਹੁਤ ਜ਼ਿਆਦਾ ਵੈਦਰ ਤੇ ਮੈਨੂੰ ਵੀ ਬਹੁਤ suit ਹੋਇਆ ਇੱਧਰ।
Continue on Chandigarh International Airport Road for 1.5 kilometers.
Mumbai ਦੀ ਗੱਲ ਕਰੀਏ ਤੇ ਫਿਰ
ਮੂਡ ਖਰਾਬ ਹੋ ਜਾਂਦਾ।
ਮੂਡ ਖਰਾਬ ਹੋ ਜਾਂਦਾ।
ਆਪਾਂ ਹੁਣ ਇਹਨੂੰ ਛੱਡਣ ਆਏ ਆ ਏਅਰਪੋਰਟ ਤੇ, ਇਹਨੂੰ ਹੁਣ ਬਾਏ ਬਾਏ ਕਰਕੇ ਫਿਰ ਮਿਲਦੇ ਆ। ਵੰਸ਼ੂ, ਬਾਏ। ਹਾਂਜੀ, ਤੇ ਵੰਸ਼ੂ ਪਹੁੰਚ ਗਈ ਸੀ ਆਪਦੇ ਘਰੇ ਬੰਬੇ, ਸਹੀ ਸਲਾਮਤ ਪਹੁੰਚ ਗਈ ਹੈ, ਠੀਕ ਠਾਕ ਆ। ਫੋਨ ਉਹਦਾ ਆ ਗਿਆ ਵੀ ਹਾਂ ਮੈਂ ਪਹੁੰਚ ਗਈ। ਤੇ ਇੱਕ ਬੰਦਾ ਬੈਠਾ ਸਾਡੇ ਕੋਲ ਦੁਖੀ।
ਉਹਦੇ ਜਾਣ ਤੋਂ ਬਾਅਦ ਘਰ ਇੱਕਦਮ ਖਾਲੀ ਜਿਹਾ ਹੋ ਗਿਆ, ਵਧੀਆ ਨਹੀਂ ਲੱਗ ਰਿਹਾ।
ਜੀ ਨਹੀਂ ਲੱਗ ਰਿਹਾ ਸਾਡਾ ਦੋਨਾਂ ਦਾ ਸਪੈਸ਼ਲੀ, ਕਿਉਂਕਿ ਅਸੀਂ ਤਿੰਨੇ ਬੈਠੇ ਰਹਿੰਦੇ ਹੁੰਦੇ ਸੀ ਸਾਰਾ ਦਿਨ।
ਯਾਦ ਜੀ ਆਉਂਦੀ, ਇੱਥੇ ਉਹ ਬਹਿੰਦੀ ਸੀ, ਅਸੀਂ ਤਿੰਨੇ ਬਹਿ ਕੇ ਗੱਪਸ਼ਪ।
ਅਸੀਂ ਗੱਲਾਂ ਬਾਤਾਂ। ਇੱਕ ਆ ਬੈਠਾ ਸਾਡਾ ਬੰਦਾ, ਉਹਦੇ ਬਿਨਾਂ ਦੁਖੀ ਦੁਖੀ।
ਫੈਂਡੀ ਮਿਸ ਕਰਦਾ। ਫੈਂਡੀ ਯਾਦ ਆਉਂਦੀ। vanshika ਕਿੱਥੇ? ਫੈਂਡੀ, vanshika।
vanshika ਕਿੱਥੇ ਫੈਂਡੀ?
ਉਹ vanshika ਆ ਗਈ, ਉਹ vanshika ਆ ਗਈ।
ਆ ਗਈ।
vanshika ਆ ਗਈ, ਆ ਗਈ, ਆ ਗਈ।
ਬੰਨੋ।
ਬੰਨੋ।
ਮਤਲਬ ਸਾਰੇ ਆਲਮੋਸਟ ਸਾਰੇ ਦੁਖੀ ਜਿਹੇ ਨੇ ਅੱਜ, ਥੋੜੇ ਸੈਡ ਸੈਡ ਨੇ। ਬਸ ਆਹੀ ਕੁਛ ਚੱਲ ਰਿਹਾ ਜਦ ਅਸੀਂ ਉੱਥੋਂ ਆਏ ਹਾਂ ਮੁੜ ਕੇ ਏਅਰਪੋਰਟ ਤੋਂ, ਵੀ vanshika ਕਿੱਥੇ ਗਈ, vanshika ਕਿੱਥੇ ਗਈ। ਉਹ ਤਾਂ ਫੈਂਡੀ ਨਾਲ ਜ਼ਿਆਦਾ ਵਧੀਆ ਬੌਂਡ ਬਣ ਗਿਆ ਸੀਗਾ, ਇਹ 24 ਘੰਟੇ ਉਹਦੀ ਗੋਦੀ 'ਚ ਬੈਠਾ ਰਹਿੰਦਾ ਸੀ।
ਹੁਣ ਮਿਸ ਵੀ ਕਰਦਾ ਹੈ।
ਹਾਂ, ਹੁਣ ਇਹ ਜਦ ਛੱਡ ਕੇ ਆਏ ਹਾਂ ਅਸੀਂ, ਇਹਦਾ ਮੂੰਹ ਬਣਿਆ ਹੋਇਆ ਜਦ ਹੀ।
ਚੁੱਪ ਚੁੱਪ ਜਿਹਾ ਬੈਠਾ।
ਕੁਛ ਨਹੀਂ ਖਾਂਦਾ ਪੀਂਦਾ ਇਹ ਹਜੇ, ਸਦਮੇ 'ਚ ਹੈ ਇਹ, ਸਦਮੇ 'ਚ। ਹੌਲੀ ਹੌਲੀ ਬਾਹਰ ਆਊਗਾ, ਸਾਨੂੰ ਵੀ ਟਾਈਮ ਲੱਗੂਗਾ ਅੱਜ ਦਾ ਦਿਨ। ਕੱਲ੍ਹ ਸਵੇਰ ਤੱਕ ਅਸੀਂ ਵੀ ਠੀਕ ਹੋਵਾਂਗੇ ਥੋੜ੍ਹੇ ਜਿਹੇ, ਅਸੀਂ ਆਪਦੇ ਬੈਕ ਟੂ ਬੇਸਿਕ ਆ ਜਾਵਾਂਗੇ।
ਕਿਉਂਕਿ ਇੱਕ ਤਾਂ ਨਾ ਹੁੰਦਾ ਵੀ ਬੰਦਾ ਇੱਕ ਦੋ ਦਿਨ ਰਹਿ ਕੇ ਗਿਆ ਫਿਰ ਨਹੀਂ ਫੀਲ ਹੁੰਦਾ ਹੈਗਾ। ਉਹ 15 ਦਿਨ ਰਹਿ ਕੇ ਗਈ, 15-16 ਦਿਨ, ਉਹਦੇ ਕਰਕੇ ਜ਼ਿਆਦਾ ਜ਼ਿਆਦਾ ਅਟੈਚਮੈਂਟ ਹੋ ਗਈ ਸੀ ਉਹਦੇ ਨਾਲ, ਤੇ ਹੁਣ ਥੋੜਾ ਟਫ ਤਾਂ ਲੱਗਦਾ ਇੱਕ ਵਾਰੀ ਤਾਂ।
ਐਂ ਲੱਗਦਾ ਕਿੰਨੇ ਦਿਨ ਰਹਿ ਲਈ ਹੈ, ਜੀ ਜਾ ਲੱਗ ਗਿਆ। ਹੂੰ ਹੂੰ।
ਬਸ ਦਿਲ ਤੇ ਪੱਥਰ ਰੱਖਾਂਗੇ ਹੁਣ, ਵੇਟ ਕਰਾਂਗੇ ਉਹਦੀ ਵੀ ਕਦੋਂ ਆਉਂਦੀ ਹੈ ਦੁਬਾਰਾ।
ਕੋਈ ਨਹੀਂ, ਵੇਟ ਕਰਾਂਗੇ ਉਹਦੀ।
ਜੇ ਉਹ ਨਾ ਆਈ ਤਾਂ ਆਪਾਂ ਚੱਲਾਂਗੇ, ਜਾ ਕੇ ਆਵਾਂਗੇ ਪਰ।
ਹੂੰ, ਹੁਣ ਆਪਾਂ ਚੱਲਾਂਗੇ। ਯੈਸ, ਦੋਸਤੀ ਯਾਰੀ ਬਣੀ ਰਹਿਣੀ ਚਾਹੀਦੀ ਹੈ, ਟੁੱਟਣੀ ਨਹੀਂ ਚਾਹੀਦੀ।
ਜਿਵੇਂ ਚਲੋ ਸੋਨਾਲੀ ਦੀ ਤਾਂ ਭਾਣਜੀ, ਉਹਦੇ ਨਾਲ ਤਾਂ ਵਧੀਆ ਬੌਂਡ ਸੀ ਉਹਦਾ। ਮੇਰੇ ਨਾਲ ਫਸਟ ਟਾਈਮ ਮਿਲੀ ਸੀ ਉਹ ਵਿਆਹ ਤੋਂ ਬਾਅਦ, ਤੇ ਵਿਆਹ 'ਚ ਵੀ ਆਪਣੀ ਇੰਨੀ ਕਿੰਨੀ ਕੁ ਗੱਲ ਹੁੰਦੀ ਹੈ ਨਾ, ਤੇ ਮੇਰੇ ਨਾਲ ਵੀ ਬਹੁਤ ਵਧੀਆ, ਬਹੁਤ ਵਧੀਆ ਪਿਆਰ ਬਣ ਗਿਆ ਉਹਦਾ।
ਉਹ ਆਪਣੀ ਜੀ ਹੋ ਜਾਂਦੀ ਹੈ। ਉਹ ਹਰ ਕਿਸੇ ਨਾਲ ਘੁਲ ਮਿਲ ਕੇ ਆਪਣੀ ਜੀ ਹੋ ਜਾਂਦੀ ਹੈ।
ਹੂੰ ਹਾਂ,
ਜਾਂਦੇ ਹੋਏ ਪਵੀ ਵੀ ਮਿਲਿਆ ਸੀ ਉਹਨੂੰ, ਕਹਿੰਦੀ ਬਾਏ ਪਵੀ, ਕਹਿੰਦੀ ਮੈਂ ਗਾਉਂ ਚੰਗੀ ਤਰ੍ਹਾਂ ਵੇਖ ਲਾਂ ਇੱਕ ਵਾਰੀ, ਫਿਰ ਪਤਾ ਨਹੀਂ ਕਦੋਂ ਆਉਣਾ। ਮੈਂ ਕਿਹਾ ਠੀਕ ਹੈ।
ਉਹਦਾ ਵਧੀਆ ਬਣ ਜਾਂਦਾ ਹਰੇਕ ਨਾਲ ਬੌਂਡ। ਮੰਮੀ ਉਹਨਾਂ ਨੇ ਇੱਥੇ, ਡੈਡੀ ਨਾਲ, ਭਵੀ ਉਹਨਾਂ ਨਾਲ, ਸਾਰਿਆਂ ਨਾਲ ਵਧੀਆ ਸੀ ਉਹਦਾ।
ਹੂੰ, ਕਹਿੰਦੀ ਬਸ ਮੈਂ ਫੈਂਡੂ ਨੂੰ ਜ਼ਿਆਦਾ ਯਾਦ ਕਰਨਾ।
ਚਲੋ ਉਹਦੀ ਵੀ ਸਟੱਡੀ ਸੀਗੀ, ਜੇ ਸਟੱਡੀ ਨਾ ਹੁੰਦੀ ਫਿਰ ਤਾਂ ਉਹਨੂੰ ਆਪਾਂ ਹੋਰ ਰੱਖ ਲੈਣਾ ਸੀ ਅਜੇ 10-15 ਦਿਨ।
ਹੂੰ
ਉਹਨੇ ਸਟੱਡੀ ਸਟਾਰਟ ਕਰਨੀ ਸੀ, ਤਾਂ ਕਰਕੇ ਉਹਨੂੰ ਜਾਣਾ ਪਿਆ ਵਿਚਾਰੀ ਨੂੰ। ਉਹਦਾ ਵੀ ਨੀ ਜੀਅ ਲੱਗ ਰਿਹਾ ਸੀ, ਮੂੰਹ ਬਣਾ ਕੇ ਗਈ ਆ ਉਹ ਸੈਡ ਹੋ ਕੇ।
ਹੂੰ।
ਚਲੋ ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਹੋਪ ਸੋ ਵਲੌਗ ਤੁਹਾਨੂੰ ਵਧੀਆ ਲੱਗਿਆ ਹੋਊਗਾ। Vanshika, miss you.
Miss you Vanshika, come soon.
ਚਲੋ ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ 'ਚ। ਟਾਟਾ, ਬਾਏ ਬਾਏ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।